ਇਸ ਵੇਲੇ ਦੀ ਵੱਡੀ ਖਬਰ ਪੰਜਾਬ ਦੇ ਜ਼ਿਲ੍ਹਾ ਬਠਿੰਡਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਬਹੁਤ ਭਿਆਨਕ ਇੱਕ ਹਾਦਸਾ ਵਾਪਰਿਆ। ਨਹਿਰ ਦੇ ਵਿੱਚ ਪਰਿਵਾਰ ਸਣੇ ਇੱਕ ਕਾਰ ਡਿੱਗ ਪਈ, ਜਿਸ ਦੇ ਵਿੱਚ 11 ਲੋਕਾਂ ਨੂੰ ਗੱਡੀ ਦੇ ਸ਼ੀਸ਼ੇ ਤੋੜ ਕੇ ਬਾਹਰ ਕੱਢਿਆ ਗਿਆ। ਇਹ ਹਾਦਸਾ ਕਿੱਥੇ ਹੋਇਆ ਹੈ ਅਤੇ ਕਿਵੇਂ ਇਹ ਹਾਦਸਾ ਵਾਪਰ ਗਿਆ, ਉਸ ਸੰਬੰਧੀ ਪੂਰੀ ਡਿਟੇਲ ਅਸੀਂ ਤੁਹਾਨੂੰ ਇਸ ਰਿਪੋਰਟ ਦੇ ਵਿੱਚ ਦੇਣ ਜਾ ਰਹੇ ਹਾਂ। ਦੱਸ ਦਈਏ ਕਿ ਅੱਜ ਸਵੇਰ ਤੋਂ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਰੁਕ-ਰੁਕ ਕੇ ਮੀਂਹ ਪੈ ਰਿਹਾ ਹੈ। ਬਠਿੰਡਾ ਦੀ ਸਰਹੰਦ ਨਹਿਰ ਦੇ ਵਿੱਚ ਕਾਰ ਡਿੱਗਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਦੌਰਾਨ ਕਾਰ ਦੇ ਵਿੱਚ ਸਵਾਰ 11 ਲੋਕਾਂ ਨੂੰ ਗੱਡੀ ਦੇ ਸ਼ੀਸ਼ੇ ਤੋੜ ਕੇ ਬਾਹਰ ਕੱਢਿਆ ਗਿਆ ਹੈ। ਇਸ ਘਟਨਾ ਮਗਰੋਂ ਨਹਿਰ ਚੋਂ ਬਾਹਰ ਕੱਢੇ ਗਏ 11 ਲੋਕਾਂ ਨੂੰ ਹਸਪਤਾਲ ਪਹੁੰਚਾਇਆ ਗਿਆ। ਖਾਸ ਗੱਲ ਇਹ ਰਹੀ ਕਿ ਜਿਵੇਂ ਹੀ ਇਸ ਹਾਦਸੇ ਦੀ ਸੂਚਨਾ ਡੇਰਾ ਸੱਚਾ ਸੌਦਾ ਦੀ ਸ਼ਾਹ ਸਤਨਾਮ ਜੀ ਗ੍ਰੀਨੈਸ ਵੈਲਫੇਅਰ ਸਥਾਨਕ ਕਮੇਟੀ ਨੂੰ ਲੱਗੀ ਤਾਂ ਉਹ ਵੀ ਡੇਰਾ ਸ਼ਰਧਾਲੂ ਮੌਕੇ ਤੇ ਘਟਨਾ ਸਥਾਨ ਤੇ ਪਹੁੰਚ ਗਏ ਅਤੇ ਪੀੜਤਾਂ ਨੂੰ ਨਹਿਰ ਚੋਂ ਬਾਹਰ ਕੱਢਣ ਦੇ ਪ੍ਰਯਾਸ ਕਰ ਰਹੇ ਸਨ। ਜਾਣਕਾਰੀ ਦਿੰਦਿਆਂ ਹੋਇਆਂ ਨੌਜਵਾਨ ਵੈਲਫੇਅਰ ਫੋਰ ਸੁਸਾਇਟੀ ਦੇ ਵਰਕਰ ਨੇ ਆਖਿਆ ਕਿ ਸਾਨੂੰ ਸੂਚਨਾ ਮਿਲੀ ਸੀ ਕਿ ਬਠਿੰਡਾ ਬਹਿਮਣ ਪੁਲ ਨਜ਼ਦੀਕ ਸਰਹੰਦ ਨਹਿਰ ਦੇ ਵਿੱਚ ਅਚਾਨਕ ਇੱਕ ਕਾਰ ਜਾ ਡਿੱਗੀ, ਜਿਸ ਦੇ ਚਲਦੇ ਸਾਡੇ ਵੱਲੋਂ ਮੌਕੇ ਤੇ ਪੁੱਜ ਕੇ ਅਤੇ ਰਾਹਗੀਰਾਂ ਦੀ ਸਹਾਇਤਾ ਨਾਲ ਸਾਰਿਆਂ ਨੂੰ ਬਾਹਰ ਕੱਢਿਆ ਗਿਆ। ਦੂਜੇ ਪਾਸੇ ਡਾਕਟਰਾਂ ਵੱਲੋਂ ਜ਼ਖਮੀਆਂ ਦਾ ਇਲਾਜ ਸ਼ੁਰੂ ਕਰ ਦਿੱਤਾ ਗਿਆ ਹੈ। ਸਿਵਲ ਹਸਪਤਾਲ ਵਿਖੇ ਐਮਰਜੈਂਸੀ ਵਿੱਚ ਤੈਨਾਤ ਡਾਕਟਰ ਹਰਸ਼ਿਤ ਗੋਇਲ ਨੇ ਆਖਿਆ ਕਿ ਸਾਡੇ ਕੋਲ ਕੁੱਲ 11 ਲੋਕ ਆਏ ਹਨ, ਜਿਨ੍ਹਾਂ ਵਿੱਚ 5 ਬੱਚੇ ਹਨ, 3 ਵਿਅਕਤੀ ਅਤੇ 3 ਮਹਿਲਾਵਾਂ ਹਨ। ਫਿਲਹਾਲ ਸਾਰਿਆਂ ਨੂੰ ਸਾਡੇ ਵੱਲੋਂ ਚੈੱਕ ਕੀਤਾ ਜਾ ਰਿਹਾ ਹੈ ਅਤੇ ਬੱਚਿਆਂ ਤੋਂ ਇਲਾਵਾ ਸਾਰੇ ਬਿਲਕੁਲ ਠੀਕ ਹਨ। ਬੱਚਿਆਂ ਦੇ ਮਾਮੂਲੀ ਸੱਟਾਂ ਆਈਆਂ ਹਨ। ਗਨੀਮਤ ਰਹੀ ਕਿ ਇਸ ਹਾਦਸੇ ਦੇ ਵਿੱਚ ਕਿਸੇ ਤਰੀਕੇ ਦਾ ਕੋਈ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ।
ਮਾਤਾ, ਕੀ ਨਾਮ ਤੁਹਾਡਾ?
ਸੀਤਾ।
ਕੀ ਹੋਇਆ ਕੀ ਮਾਮਲਾ, ਕਿੱਥੋਂ ਆਏ ਸੀ?
ਬਸ ਆ ਹੀ ਰਹੇ ਸੀ, ਘਰ ਨੂੰ ਜਾ ਰਹੇ ਸੀਗੇ। ਮੈਨੂੰ ਬਸ ਘਰੋਂ ਹੀ ਨਿਕਲੇ ਸੀਗੇ, ਉਹਦਾ ਨਹਿਰ ਕੋਲ ਦੀ ਮੈਨੂੰ ਕੰਮ ਤੇ ਛੱਡਣ ਜਾ ਰਹੇ ਸੀਗੇ।
ਕਿੱਥੋਂ ਆ ਰਹੇ ਸੀ? ਫਿਰ ਕੀ ਹੋਇਆ?
ਉਹ ਗੱਡੀ ਮੁੜ ਗਈ ਨਹਿਰ 'ਚ।
ਕਿੰਨੇ ਜਣੇ ਸੀ ਵਿੱਚ?
ਸਾਰੇ 11 ਜਣੇ, ਸਾਰਾ ਪਰਿਵਾਰ ਹੀ ਸੀਗਾ। ਕਹਿੰਦੇ ਮੈਂ ਛੱਡ ਕੇ ਮੁੜ ਆਵਾਂਗੇ, ਕੰਮ ਤੇ ਜਾ ਰਹੀ ਸੀ ਮੈਂ।
ਕਿੱਥੇ ਜਾ ਰਹੇ ਕੰਮ ਤੁਸੀਂ?
ਇੱਥੇ ਕੀ ਨਾਮ ਮਹਾਵੀਰ ਦਲ ਤੇ ਛੱਡਣ ਜਾ ਰਹੇ ਸੀ ਮੈਨੂੰ ਕੰਮ ਤੇ।
ਰਹਿੰਦੇ ਕਿੱਥੇ ਹੋ?
ਜੀਵਨ ਸਿੰਘ ਨਗਰ।
ਕੀ ਨਾਮ ਹੈ ਤੁਹਾਡਾ, ਕਿਹੜੀ ਸਟੱਡੀ ਹੈ?
ਨਹੀਂ ਭਾਈ, ਮੇਰਾ ਨੀਰਜ ਸਿੰਗਲਾ ਨਾਮ ਹੈ ਜੀ, ਨੌਜਵਾਨ ਵੈਲਫੇਅਰ ਸੁਸਾਇਟੀ ਵਲੰਟੀਅਰ ਹੈ।
ਕੀ ਮਾਮਲਾ ਹੋਇਆ ਜਿਹੜੇ ਇਹ?
ਇੱਕ ਆਪਾਂ ਨੂੰ ਕਾਲ ਆਈ ਸੀਗੀ, ਨਹਿਰ ਦੇ ਕੋਲ ਬਹਿਮਨ ਰੋਡ ਤੇ ਕਾਰ ਡਿੱਗ ਚੁੱਕੀ ਹੈ, ਹੋਂਡਾ ਮੇ ਸੀਗੀ, ਜਿਹਦੇ ਵਿੱਚ 11 ਜਣੇ ਟੋਟਲ ਸਵਾਰ ਸੀਗੇ, 6 ਵੱਡੇ ਸੀਗੇ ਤੇ 5 ਜਵਾਕ ਸੀਗੇ।
ਨਹਿਰ ਦੇ ਵਿੱਚ ਡਿੱਗੀ ਕਾਰ?
ਹਾਂਜੀ।
ਫਿਰ ਕਿਸ ਤਰ੍ਹਾਂ ਕੱਢੇ ਗਏ ਇਹ?
ਆਪਣੇ ਪੁਲਿਸ ਦੀ ਸਹਾਇਤਾ, ਲੋਕਾਂ ਦੀ ਸਹਾਇਤਾ ਨਾਲ, ਸਾਡੀ ਸੁਸਾਇਟੀ ਦੀ ਸਹਾਇਤਾ ਨਾਲ ਉਹਨਾਂ ਨੂੰ ਬਾਹਰ ਕੱਢ ਕੇ ਸਿਵਲ ਹਸਪਤਾਲ ਲੈ ਕੇ ਆਂਦੇ ਜੀ।
ਠੀਕ ਹੈ, ਹੁਣ ਹਾਲਾਤ ਕਿਵੇਂ ਨੇ?
ਹਾਂਜੀ, ਹੁਣ ਠੀਕ ਨੇ, ਇਕੱਲੇ ਇੱਕ ਜਵਾਕ ਥੋੜ੍ਹਾ ਸੀਰੀਅਸ ਹੈ, ਬਾਕੀ ਸਾਰੇ ਠੀਕ ਨੇ।
ਮੇਰਾ ਨਾਮ ਹੈ Doctor Harshit Goyal, medical officer, civil hospital Bathinda. ਸਾਡੇ ਕੋਲ ਜੀ ਨੌਜਵਾਨ ਵੈਲਫੇਅਰ ਸੁਸਾਇਟੀ ਤੇ ਪੁਲਿਸ ਮੁਲਾਜ਼ਮਾਂ ਦੁਆਰਾ ਬਹਿਮਨ ਦਵਾਨੀ ਕੋਲ ਜਿਹੜੀ ਨਹਿਰ ਹੈ, ਉੱਥੇ ਇੱਕ ਉਹਨਾਂ ਦੇ ਦੱਸਣ ਮੁਤਾਬਕ ਇੱਕ ਗੱਡੀ ਡਿੱਗ ਪਈ ਸੀ, ਉਹਦੇ ਵਿੱਚ ਸਾਡੇ ਕੋਲੇ ਪੰਜ ਬੱਚੇ ਤੇ 6 ਵੱਡੇ ਲੈ ਕੇ ਆਏ ਨੇ। ਉਹਨਾਂ ਦੀ ਹਾਲਤ ਸਥਿਰ ਹੈ। ਸਾਡੀ ਸਰਜਨਸ ਦੀ, ਪੀਡੀਆਟ੍ਰੀਸ਼ੀਅਨਸ ਦੀ ਟੀਮ ਨੇ ਉਹਨਾਂ ਨੂੰ ਦੇਖ ਲਿਆ ਹੈ। ਇੱਕ ਬੱਚੇ ਨੂੰ ਅਸੀਂ ਐਡਮਿਟ ਕਰ ਰਹੇ ਹਾਂ, ਬਾਕੀ ਨੂੰ ਅਸੀਂ ਅਜੇ ਕੁਝ ਘੰਟੇ ਆਬਜ਼ਰਵੇਸ਼ਨ ਅਧੀਨ ਰੱਖਾਂਗੇ। ਕਿੰਨੇ ਲੋਕ ਆਏ? ਸਾਡੇ ਕੋਲੇ 11 ਜਾਣੇ ਆਏ ਜੀ।
ਤਾਂ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਸਰਹੰਦ ਨਹਿਰ, ਜੋ ਕਿ ਬਹੁਤ ਵੱਡੀ ਨਹਿਰ ਹੈ ਬਠਿੰਡਾ ਦੇ ਵਿੱਚ, ਉੱਥੇ ਕਿਸ ਤਰੀਕੇ ਦੇ ਨਾਲ ਅੱਜ ਹਾਦਸਾ ਹੋਇਆ ਹੈ ਅਤੇ ਇੱਕ ਪਰਿਵਾਰ ਦੀ ਗੱਡੀ, ਜੋ ਕਿ ਗੱਡੀ ਦੇ ਵਿੱਚ ਕੁੱਲ 11 ਲੋਕ ਸਵਾਰ ਸਨ। ਮੀਂਹ ਰੁਕ ਰੁਕ ਕੇ ਪੈ ਰਿਹਾ ਹੈ ਅਤੇ ਅਚਾਨਕ ਗੱਡੀ ਜਿਹੜੀ ਹੈ ਸਰਹੰਦ ਨਹਿਰ ਦੇ ਵਿੱਚ ਜਾ ਡਿੱਗੀ ਅਤੇ ਇਸ ਹਾਦਸੇ ਦੇ ਵਿੱਚ 11 ਲੋਕ ਜ਼ਖਮੀ ਹੋਏ ਹਨ। ਜ਼ਿਆਦਾ ਸੱਟਾਂ ਬੱਚਿਆਂ ਨੂੰ ਆਈਆਂ ਹਨ ਕਿਉਂਕਿ ਤਿੰਨ ਬੱਚੇ ਵੀ ਇਸ ਗੱਡੀ ਦੇ ਵਿੱਚ ਸਵਾਰ ਸਨ। ਓਵਰਲੋਡ ਭਰੀ ਹੋਈ ਸਵਾਰੀਆਂ ਦੇ ਨਾਲ ਇਹ ਕਾਰ ਸੀ ਜੋ ਕਿ ਕਿਤੇ ਬਠਿੰਡਾ ਵੱਲ ਜਾ ਰਹੀ ਸੀ, ਲੇਕਿਨ ਰਾਸਤੇ ਦੇ ਵਿੱਚ ਸਰਹਿੰਦ ਨਹਿਰ ਦੇ ਵਿੱਚ ਕਾਰ ਜਾ ਡਿੱਗੀ, ਜਿੱਥੇ ਪ੍ਰਸ਼ਾਸਨ ਅਤੇ ਡੇਰਾ ਸੱਚਾ ਸੌਦਾ ਦੇ ਸੇਵਾਦਾਰਾਂ ਦੀ ਸਹਾਇਤਾ ਦੇ ਨਾਲ ਉਹਨਾਂ ਨੂੰ ਸੁਰੱਖਿਅਤ ਬਾਹਰ ਕੱਢਿਆ ਗਿਆ ਅਤੇ ਇਲਾਜ ਉਹਨਾਂ ਦਾ ਫਿਲਹਾਲ ਬਠਿੰਡਾ ਦੇ ਸਿਵਲ ਹਸਪਤਾਲ ਦੇ ਵਿੱਚ ਚੱਲ ਰਿਹਾ, ਜਿੱਥੇ ਕਿ ਬੱਚਿਆਂ ਨੂੰ ਟ੍ਰੀਟਮੈਂਟ ਦਿੱਤਾ ਜਾ ਰਿਹਾ। ਫਿਲਹਾਲ ਜਾਨੀ ਨੁਕਸਾਨ ਤੋਂ ਇਸ ਦੁਰਘਟਨਾ ਦੇ ਵਿੱਚ ਬਚਾ ਰਿਹਾ ਹੈ।